ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਕੰਬਾਈਨ ਦਾ ਕੰਮ ਮੁੱਕ ਗਿਆ, ਲੱਗੇ ਆ ਧੋ ਧਵਾਈਏ ਦੁਆਲੇ। ਤੇ 4 ਵੀਲ ਡਰਾਈਵ ਬਹੁਤ ਵਧੀਆ ਕਾਮਯਾਬ ਰਿਹਾ, ਕੋਈ ਇਹਦੇ ਗੇੜਿਆਂ ਦਾ ਫਰਕ ਨਹੀਂ ਪਿਆ, ਵਧੀਆ ਰਲੇ ਗੇੜੇ, ਕੋਈ ਕ੍ਰੋਸ ਨਹੀਂ ਤੋੜਿਆ, ਉੱਦਣ ਦੀ ਚੱਲਦੀ ਆ ਕੰਬਾਈਨ। ਤੇ ਆਪਣਾ ਖਰਚਾ ਕੱਢ ਗਿਆ ਵਿੱਚੋਂ ਇਹ। 4 ਵੀਲ ਡਰਾਈਵ ਕਰਾਉਣ ਤੋਂ ਬਾਅਦ ਇਹ ਕੱਲ੍ਹ ਸ਼ਾਮੀ ਆਈ ਆ ਕੰਬਾਈਨ ਤੇ ਅੱਜ ਧੋ ਧਵਾਈਆ ਹੋਣ ਡਿਆ ਆ। ਲੱਗੇ ਆ ਬੰਦੇ ਧੋ ਧਵਾਈਏ ਦੁਆਲੇ, ਅੱਜ ਸਵੇਰ ਦੇ 5 ਵਜੇ ਦੇ ਲੱਗੇ ਆ ਬੰਦੇ ਤੇ ਧੋ ਧਵਾਈਆ ਕਰੀ ਜਾਂਦੇ। ਇਹਨੂੰ ਹੁਣੇ ਖੋਲ੍ਹ ਖੋਲ੍ਹ ਕੇ ਰੱਖ ਦੇਣਾ, ਜਿਹੜੀ ਜਿਹੜੀ ਚੀਜ਼ ਦੀ ਹੁਣ ਸਰਵਿਸ ਗਾਂਹ ਹੋਣੀ ਆ, ਜਿੱਦਾਂ ਰਿਪੇਅਰ, ਇਹਦੀਆਂ ਬਰਮਾਂ ਬੁਰਮਾਂ ਜੋ ਵੀ ਆ ਕੱਢ ਦੇਣੀਆਂ। ਇੱਕ ਤਾਂ ਨਾਲੇ ਧੋ ਹੋ ਜੂ, ਸਾਫ਼ ਹੋ ਜੂ, ਮੁੜ ਕੇ ਵੀ ਇਹਦਾ ਚੱਕਰ ਹੀ ਪੈਣਾ ਆ ਤੇ ਉਦੋਂ ਨੂੰ ਵੀ ਕੱਢਣੀਆਂ ਹੀ ਪੈਣੀਆਂ ਹੋਰ ਮਹੀਨੇ ਤੱਕ, ਤੇ ਝੋਨੇ ਦੀ ਰਿਪੇਅਰ ਕਰਨੀ ਆ, ਉਹਦਾ ਕਰਕੇ ਲੱਗੇ ਆ ਸਾਰਾ ਧੋ ਧਵਾਈਆ ਕਰਨ ਨਾਲ। ਬਰਮਾਂ ਵਗੈਰਾ ਝਾੜਨੇ ਜੋ ਵੀ ਆ ਕੱਢਣੇ, ਥ੍ਰੈਸ਼ਰ ਵਗੈਰਾ, ਉਹ ਨਾਲੇ ਤਾਂ ਹੁਣ ਕੱਢ ਹੋ ਜਾਣਗੇ, ਨਾਲੇ ਛੱਲੀਆਂ ਵਿੱਚੋਂ ਬਹੁਤ ਮੱਕੀ ਵਿੱਚ ਚੁੰਬੜੀ ਆ, ਨਾਲੇ ਧੋ ਹੋ ਜੂਗੀ, ਮੁੜ ਕੇ ਜੰਗਾਲ ਹੀ ਪੈ ਜਾਂਦਾ, ਫੇਰ ਸੂਤ ਨਹੀਂ ਆਉਂਦਾ ਕੰਮ। ਤੇ ਧੋ ਧਵਾਈਏ ਦੇ ਵਾਲੇ ਲੱਗੇ ਆ ਸਾਰੇ, ਤਕਰੀਬਨ ਹੀ 5 ਵਜੇ ਦੇ ਲੱਗੇ ਆ ਇਹ ਉਦੋਂ ਦੇ। ਵਿੱਚੋਂ ਬਹੁਤ ਕੱਢੀਆਂ ਮੱਕੀ ਮੁੱਕੀ, ਦਾਣੇ, ਫੂਸ। ਤੇ ਇਹ ਲਾ ਲਓ ਹਿਸਾਬ ਵੀ ਹੁਣ 1 ਵੱਜ ਗਿਆ, 12-1 ਦਾ ਟਾਈਮ ਆ, 5 ਵਜੇ ਦੇ ਲੱਗੇ ਆ ਧੋਣ ਇਹਨੂੰ। ਤੇ ਵਿੱਚੋਂ ਬਰਮਾ ਬੁਰਮਾ ਦਾ ਕੱਲ੍ਹ ਕਢਾਉਣ ਨੂੰ ਧਵਾ ਕੇ ਉੱਥੇ ਵੀ ਸਾਫ ਸਕਦੇ ਸਟੇਸ਼ਨ 'ਤੇ ਵੀ, ਪਰ ਚੱਕਰ ਇਹ ਆ ਵਿੱਚੋਂ ਖੋਲ ਖਲਾਈਆ ਨਹੀਂ ਹੋਣਾ ਸੀ। ਜਿੱਦਾਂ ਹੁਣ ਚੈਨ ਆ ਵਿੱਚੋਂ, ਬਰਮਾ ਆ ਵਿੱਚੋਂ, ਉਹ ਦੂਆ ਆ ਹੋਰ ਆ ਵਿੱਚੋਂ ਗੰਦ ਗੁੰਦ ਕੱਢਣਾ, ਫਿਰ ਉੱਥੇ ਸਰਵਿਸ ਸਟੇਸ਼ਨ 'ਤੇ ਨਿਕਲਦਾ ਨਹੀਂ, ਨਾਲੇ ਨਾਲ ਨਾਲ ਖੋਲ੍ਹੀ ਜਾਂਦੇ, ਨਾਲ ਨਾਲ ਧੋਈ ਜਾਂਦੇ ਆ। ਤੇ ਇਹਨਾਂ ਨੇ ਹੀ ਰਿਪੇਅਰ ਕਰਨੀ ਆ, ਹੁਣ ਖੋਲ੍ਹ ਕੇ ਚੱਲ ਜਾਣਗੇ, ਮਹੀਨੇ ਕੁ ਤਾਈਂ ਆ ਕੇ ਰਿਪੇਅਰ ਕਰ ਲੈਣਗੇ। ਤੇ ਚੱਲੀ ਜਾਂਦਾ ਕੰਮ। ਮੈਂ ਵੀ ਉੱਧਰ ਪਾਣੀ ਵਗੈਰਾ ਮੋੜ ਕੇ ਆਇਆ। ਤੇ ਇੱਕ ਕਟਰ ਆਹ ਲਾਇਆ ਹੋਇਆ ਜਿਹੜਾ ਝੋਨੇ ਮੱਕੀ ਵਾਲਾ ਆ, ਦੂਜਾ ਮੱਕੀ ਜਿਹੜਾ ਵੱਢਦਾ ਆ ਉਹ ਅੰਦਰ ਲਾਇਆ ਆ। ਉਹ ਫੋਰਮੈਨ ਬੈਠਾ ਆ ਮੂਹਰੇ, ਉਹ ਹੱਲੇ ਪੂਰੀ ਲੱਤ ਸਹੀ ਨਹੀਂ ਕਰਕੇ ਤੇ ਉਹ ਬੈਠਾ ਆ, ਤੇ ਇਹ ਦੋ ਜਣੇ ਧੋਣ ਡਏ ਆ। ਚਲੋ ਧੋ ਧਵਾਈਆ ਹੋ ਜਾਊਗਾ ਤੇ ਖੜੀ ਕਰਨ ਦਾ ਵੀ ਕੋਈ ਨੁਕਸਾਨ ਨਹੀਂ, ਫਿਰ ਵਿੱਚੋਂ ਕੋਈ ਪੈਂਦਾ ਨਹੀਂ, ਪ੍ਰੋਬਲਮ ਨਹੀਂ ਪੈਂਦੀ, ਕੋਈ ਗਲਦੀ ਨਹੀਂ ਮਸ਼ੀਨ ਵਿੱਚੋਂ। ਤੇ ਓਨਾ ਓਨਾ ਸਰਫ ਮਾਰੀ ਜਾਂਦੇ, ਉਨੀ ਉਨੀ ਧੋਈ ਜਾਣ ਡਏ ਆ। ਦਿਖਾਉਂਦੇ ਆ ਬਾਕੀ ਦਿਨੇ ਜਿੱਦਾਂ ਚੱਲਦਾ ਪ੍ਰੋਗਰਾਮ ਜਿਹੜਾ। ਸਰਦਾਰ ਦੇ ਆਟੋ ਬਹੁਤ ਆਈਆਂ ਖੜੀਆਂ ਰਹਿੰਦੀਆਂ, ਪਤਾ ਨਹੀਂ ਖਰੇ ਯੂਨੀਅਨ ਹੀ ਬਣਾ ਲਈ ਸਰਦਾਰ ਨੇ। ਆਹ ਟਰੈਕਟਰ ਮਗਰ ਪਾ ਕੇ ਕਟਰ ਧੋਣ ਡਏ ਮੱਕੀ ਵਾਲਾ, ਦੂਆ ਕਟਰ ਉਹ ਅੰਦਰ ਖੜਾ ਆ। ਇੱਕ ਆਟੋ ਉੱਧਰ ਖੜੀ ਆ, ਇੱਕ ਆਟੋ ਆਹ ਖੜੀ ਆ। ਕੰਪੈਨ ਉਹ ਧੋ ਕੇ ਅੰਦਰ ਲਾਤੀ ਆ। ਪੁੱਛਦਾ ਸਰਦਾਰ ਨੂੰ, ਸਰਦਾਰਾ ਯੂਨੀਅਨ ਬਣਾਤੀ ਆ ਕਿਤੇ ਤੇ ਆਟੋ ਖਰੇ ਆਟੋ ਵਾਲਾ ਵਪਾਰ ਸ਼ੁਰੂ ਕਰ ਲਿਆ। ਆਟੋ ਹੀ ਆਟੋ ਖੜੀਆਂ, ਪੱਤੀ ਆਈ ਹੈ, ਦੇਖ ਕੇ ਆਇਆ, ਪੱਕੇ ਲੁੱਕੇ ਚੇਂਜ ਕਰਕੇ ਆਇਆ।
ਨੱਕੇ ਨੁੱਕੇ ਤਾਂ ਪਹਿਲਾਂ ਦੇ ਕੀਤੇ ਸੀ, ਪਾਣੀ ਲੱਗਦਾ ਕੀਤਾ ਵੀ ਕਿਤੇ ਟੁੱਟੇ ਟਾਟੇ ਨਾ, ਦੋ ਮੋਟਰਾਂ ਦਾ ਇੱਕ ਜਗ੍ਹਾ ਖੜਿਆ ਪਾਣੀ। ਤੇ ਕਿਆਰੇ ਜਿਹਾ ਇਧਰ ਕੱਦੂ ਹੋਇਆ ਨੀਗਾ ਤਾਂ ਨਾ ਭਾਈਆਂ ਨੇ ਉਦਾਂ ਹੀ ਝੋਨਾ ਲਾਤਾ ਸੀ, ਪਾਣੀ ਬਹੁਤ ਪੀਂਦਾ, ਦੋ ਮੋਟਰਾਂ ਦਾ ਇਕੱਠਾ ਪਾਣੀ ਉੱਤੇ ਪਾਇਆ। ਆਹ ਦੇਖ ਲਓ, ਇਧਰ ਭਤੀਜ ਨੰਗਾ ਹੋ ਕੇ ਦੌੜਾ ਫਿਰਦਾ। ਇਹ ਵੀ ਮੋਟਰਾਂ ਦੇਖਦਾ ਫਿਰਦਾ। ਬੱਤੀ ਆਈ ਨੂੰ ਅੱਧਾ ਘੰਟਾ ਹੋ ਗਿਆ ਤੇ ਮੋਟਰਾਂ ਹੁਣ ਦੇਖਣ ਆਇਆ। ਝੋਨੇ ਠੀਕ ਆ, ਸੋਹਣੇ ਆ, ਤੁਰੇ ਜਾਂਦੇ ਆ। ਮੀਂਹ ਦੱਸਿਆ ਪੂਰੇ ਹੁਣ 21 ਰਾਤ ਤੋਂ ਲੈ ਕੇ 24 ਤਾਈਂ। 25 ਤੇ ਭਾਰੀ ਤੋਂ ਭਾਰੀ ਹੋਊਗਾ, ਦੇਖੋ ਪੈਂਦਾ ਕਿ ਨਹੀਂ ਪੈਂਦਾ। ਹਫ਼ਤਾ ਹੋ ਗਿਆ ਵਾ, ਮਾੜਾ ਮੋਟਾ ਕਿਤੇ ਪੈ ਗਿਆ ਪੈ ਗਿਆ, ਨਹੀਂ ਪਿਆ ਵਾ। ਚੱਲੀ ਜਾਂਦਾ ਕੰਮ। ਇੱਧਰ ਵੀ ਨਹੀਂ ਆਇਆ ਤੇ ਘਾਹ ਦੇਖੋ ਕਿੱਡਾ ਕਿੱਡਾ ਹੋਇਆ ਸਿਵਿਆਂ ਤੇ। ਮਾਰਦੇ ਆ ਸਪਰੇਅ ਕਿਸੇ ਦੇ। ਮੋਟਰ ਚਲਾਈ ਆ ਕਮਾਦ ਨੂੰ, ਕਿਉਂ ਹਫ਼ਤੇ ਤੋਂ ਹੋ ਗਿਆ ਮੀਂਹ ਪਏ ਨੂੰ, ਸੁੱਕਦਾ ਆ ਕਮਾਦ। ਤੇ ਝੋਨੇ ਨੂੰ ਰਾਤ ਨੂੰ ਦੇਖਾਂਗੇ, ਬੱਤੀ ਡਬਲ ਪਾਵਰ ਆ, 16 ਘੰਟੇ ਆਉਣੀ ਬੱਤੀ ਅੱਜ। ਤੇ ਪਾਣੀ ਇੱਧਰ ਕਮਾਦ ਨੂੰ ਮੋੜਿਆ, ਦਿਖਾਉਣਾ ਮੈਂ ਜਾ ਕੇ ਲੱਗ। ਝੋਨਾ ਵੀ ਆਪਣਾ ਸੋਹਣਾ ਹੋ ਗਿਆ ਆ। ਖਾਦ ਪਾਉਣਾ ਅੱਜ ਸ਼ਾਮਾਂ ਨੂੰ ਆਉਣਾ ਉਹਨੇ, ਤੇ ਇਹਨੂੰ ਪਾਣੀ ਬਾਅਦ 'ਚ ਮੋੜਾਂਗੇ। ਪਹਿਲਾਂ ਮੈਂ ਕਿਹਾ ਕਮਾਦ ਨੂੰ ਮੋੜ ਲਈਏ, ਕਮਾਦ ਨੂੰ ਮੋੜਿਆ ਪਾਣੀ, ਜਾਂਦਾ ਪਿਆ ਕਮਾਦ ਨੂੰ ਪਾਣੀ। ਇਹਨੂੰ ਵੀ ਅੱਜ ਖਾਦ ਪਾਉਣਾ ਕਮਾਦ ਨੂੰ ਵੀ, ਤਾਂ ਹੀ ਪਾਣੀ ਮੋੜਿਆ ਅੱਜ। ਤੇ ਉੱਦਾਂ ਵਿੱਚ ਵੜ ਕੇ ਤਾਂ ਨਹੀਂ ਪਾਣੀ ਪੈਣਾ ਇੱਥੇ, ਪਾਣੀ ਇਹ ਦੂਆ ਖਾਦ ਪੈਣਾ, ਪਾਣੀ ਦੇ ਵਿੱਚ ਹੀ ਰੱਖ ਦੇਣਾ ਅੱਜ ਖਾਦ, ਤਾਂ ਆਪੇ ਹੀ ਇੱਥੋਂ ਪੈ ਜਾਊਗਾ ਖਾਦ। ਬੋਰਾ ਪਹਿਲਾਂ ਰੱਖ ਦੇਣਾ, ਬੋਰਾ ਬਾਅਦ 'ਚ ਰੱਖ ਦੇਣਾ। 4 ਕੁ ਵਜੇ ਰੱਖਦੇ ਹਾਂ ਬੋਰੇ, 2-3 ਘੰਟੇ ਮੋਟਰ ਚੱਲ ਜਾਵੇ, ਪਾਣੀ ਪਤਲਾ ਪਤਲਾ ਫਿਰ ਜਾਵੇ, ਫੇਰ ਖਾਦ ਰੱਖੋ ਤੇ ਫੇਰ ਬਰਾਬਰ ਚੱਲ ਜਾਂਦਾ ਖਾਦ। ਅੰਬ ਹੋ ਗਏ ਆ ਖਤਮ, ਕੋਈ ਆ ਟਾਵਾਂ ਕਿਤੇ ਡਿੱਗਦਾ, ਪਰ ਉਹ ਵੀ ਹੁਣ ਪਾਟੇ ਪੁੱਟੇ ਆ, ਮੁੱਕ ਗਏ ਅੰਬ। ਦਿਖਾਉਂਦੇ ਆ ਬਾਕੀ ਤਕਾਲਾਂ ਨੂੰ ਅੱਜ ਖਾਦ ਖੂਦ ਰੱਖਣਾ ਆ, ਦੇਖਦੇ ਆ ਉਸਲਾਂ। 5 ਕੁ ਵਜੇ ਰੱਖੂੰਗਾ, 5 ਵਜੇ ਰੱਖ ਦੂੰ ਜਾਂ 6 ਵਜੇ ਰੱਖ ਦੂੰ, 2 ਘੰਟਿਆਂ 'ਚ ਖੁਰ ਜਾਣਾ ਖਾਦ, ਓਨੇ ਨਾਲ ਖਾਦ ਲੱਗ ਜਾਣਾ। 8 ਕੁ ਵਜੇ ਝੋਨੇ ਨੂੰ ਕਰ ਦਾਂਗੇ ਨੱਕਾ। ਚਲੋ ਦਿਖਾਉਂਦੇ ਦਿਨੇ ਜਿੱਦਾਂ ਚੱਲਦਾ ਕੰਮ। ਝੋਨੇ ਸੋਹਣੇ ਆ, ਸਾਬੇ ਦਾ ਕਮਾਦ ਆ ਵੀ ਸੋਹਣਾ ਆ। ਤੇ ਆਪਣੇ ਵਾਲੇ ਨੂੰ ਥੋੜ੍ਹਾ ਖਾਦ ਪੈਣ ਵਾਲਾ ਸੀ, ਅੱਜ ਪਾ ਦੇਣ ਲੱਗੇ ਆ। ਸੱਪ ਆ ਵੀ ਫਨੀਅਰ, ਉਹ ਦੇਖੋ, ਦੇਖੋ ਕਿੱਡਾ ਤਕੜਾ ਆ, ਦੇਖੋ ਕਿੱਦਾਂ ਫੰਨ ਖੜਾ ਕੀਤਾ। ਇਹ ਤਾਂ ਭੈਣ ਚੋ ਬਹੁਤ ਖਤਰਨਾਕ ਆ। ਅਸੀਂ ਉੱਦਾਂ ਹੀ ਤੁਰੇ ਫਿਰੀਦਾ। ਦੇਖੋ ਕਿੱਡਾ ਤਕੜਾ ਫੰਨ, ਦੇਖੋ ਕਿੱਡਾ ਫਨੀਅਰ ਆ। ਉਹਦੇ ਉਹ ਫੰਨ ਮਾਰਦਾ ਦੂਏ ਦੇ, ਘਾਹ ਨੂੰ ਮਾਰਦਾ ਸੀ ਸਪਰੇਅ। ਆਹ ਦੇਖੋ, ਉਹ ਕਿੱਡਾ ਫੰਨ ਖੜਾ ਕੀਤਾ। ਚੱਲ ਉਹ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਹੈ। ਉਹ ਦੇਖ ਲਓ ਕਿੱਦਾਂ ਫੰਨ ਖੜਾ ਕਰਕੇ ਖੜਾ ਹੈ।
ਕਾਵਾਂ ਨੇ ਠੂੰਗੇ ਮਾਰੇ ਆ ਤੇ ਉਹਦਾ ਕਰਕੇ ਆ ਫੰਨ ਖੜ੍ਹਾ ਕੀਤਾ। ਦੇਖ ਲਾ ਕਿੱਡਾ। ਨਿਗਾਹ ਉੱਧਰੋਂ ਛੱਡ ਕੇ ਤੇ ਮੇਰੇ ਵੱਲ ਨੂੰ ਕੀਤੀ ਆ। ਆਹ ਕਾਂ ਮਾਰਦੇ ਆ ਠੂੰਗੇ ਉਹਦੇ। ਚੱਲ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਆ। ਉੱਥੇ ਹੀ ਬੇਰਿਆ ਪਿਆ ਹੱਲੇ ਵੀ। ਹੌਲੀ ਹੌਲੀ ਮਾਰਾਂ ਸਪਰੇਅ, ਨਿਕਲਾਂ ਇੱਥੋਂ। ਦੇਖਿਆ ਹੀ ਨਹੀਂ ਕਦੀ ਅਸੀਂ ਤੇ ਵੀ ਇੱਦਾਂ ਦਾ ਵੀ ਸੱਪ ਹੈਗਾ ਇੱਥੇ। ਉੱਥੇ ਦਾ ਉੱਥੇ ਹੀ ਆ, ਉਹਦੇ ਖੜ੍ਹਾ। ਇੱਥੇ ਸੀਗੇ ਫਲਦਾਰ ਬੂਟੇ ਲਾਏ, ਇਹਨਾਂ 'ਚ ਘਾਹ ਘੂਹ ਹੋਇਆ ਸੀ ਕਾਫੀ, ਵਿੱਚੋਂ ਤਿੰਨ ਚਾਰ ਬੂਟੇ ਤੇ ਗਏ ਮਰ। ਤੇ ਮੈਂ ਕਿਹਾ ਚੱਲ ਜਿੰਨੇ ਕੁ ਹੈਗੇ ਉਨਿਆਂ ਕੁ ਨੂੰ ਸਾਫ਼ ਕਰ ਦਈਏ, ਸਪਰੇਅ ਸਪਰੂ ਮਾਰ ਦਿੰਦੇ ਵਿੱਚ। ਕਾਂ ਪੈਂਦੇ ਸੀ ਉਹਨੂੰ। ਉਹ ਦੇ ਉਹ ਉੱਡ ਉੱਡ ਕੇ ਵੜ ਚੱਲਾ। ਉਹ ਦੇ ਇਹ ਉਹ ਨਿਕਲ ਗਿਆ, ਇਹ ਉਹ ਚੱਲ ਗਿਆ। ਮੈਂ ਤਾਂ ਮੁੜ ਕੇ ਇੱਧਰ ਨੂੰ ਸਪਰੇਅ ਕਰਨ ਵੀ ਨਹੀਂ ਆਉਂਦਾ, ਇਹ ਖਤਰਨਾਕ ਕੰਮ ਆ। ਲਓ ਜੀ, ਸ਼ਾਮਾਂ ਦਾ ਟਾਈਮ ਆ। ਬੱਤੀ ਤੇ ਜਿਉਂ ਗਈ ਆ 4 ਵਜੇ ਦੀ, ਮੁੜ ਕੇ ਆਈ ਨਹੀਂ, ਫਾਲਟ ਪੈ ਗਿਆ। ਪਾਣੀ ਮੋੜਿਆ ਸੀ ਕਮਾਦ ਨੂੰ, ਰਹਿ ਗਿਆ। ਤੇ ਮਿਲੋ ਲੱਖੇ ਨੂੰ, ਲੱਖਾ ਵੀ ਆਇਆ ਅੱਜ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਨੀਵੀਂ ਪਾ ਕੇ ਬੁਲਾਈ ਦੀ ਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਹ ਬੰਦਾ ਅੱਜ ਕਈਆਂ ਦਿਨਾਂ ਬਾਅਦ ਆਇਆ, ਭਗੌੜਾ ਹੋਇਆ ਸੀ, ਕਮਾਦ ਨੂੰ ਪਾਣੀ ਮੋੜਿਆ। ਜਿੰਨੇ ਦਿਨ ਅੰਬ ਸੀ ਉਦਣ ਆਇਆ ਤੇ ਮੁੜ ਕੇ ਜਿੱਦਣ ਮੁੱਕ ਗਿਆ ਉਦਣ ਦਾ ਆਉਣੋਂ ਹਟ ਗਿਆ। ਉੱਦਾਂ ਤਾਂ ਨਹੀਂ ਹਟਿਆ, ਪਰ ਇਹਨੂੰ ਕੰਮ ਸੀਗੇ ਦੋ ਚਾਰ, ਕੰਮਾਂ ਦੇ ਵਾਲੇ ਦੌੜਾ ਭੱਜਾ ਫਿਰਦਾ ਸੀਗਾ। ਤੇ ਕਮਾਦ ਨੂੰ ਅੱਜ ਪਾਇਆ ਸੀਗਾ ਪਾਣੀ, ਮੋੜਿਆ ਸੀ ਤੇ ਵਿੱਚ ਖਾਦ ਰੱਖਣਾ ਸੀ ਤੇ ਬੱਤੀ ਆਈ ਸੀ ਡਬਲ ਪਾਵਰ, ਬੱਤੀ ਨੂੰ ਲੱਗ ਗਿਆ ਕੱਟ, 4 ਵਜੇ ਆਈ ਨਹੀਂ, ਮੁੜ ਕੇ ਫਾਲਟ ਪੈ ਗਿਆ। ਝੋਨੇ 'ਚ ਪਾਣੀ ਪਾਉਣਾ ਸੀ, ਉਹ ਵੀ ਰਹਿ ਗਿਆ। ਆਹ ਸਾਬੇ ਵਾਲਾ ਕਮਾਦ ਆ, ਉਰਲੇ ਬੰਨੇ ਮੋਢਾ ਆ, ਉਹ ਜਿੱਧਰਲੇ ਬੰਨੇ ਨੂੰ ਨੀਵਾਂ ਆ, ਉਹ ਬੀਜਵਾਂ ਆ ਕਮਾਦ। ਤੇ ਇੱਧਰ ਵੀ ਖਾਦ ਚੱਲਣ ਡਿਆ ਆ। ਆਹ ਬੰਦੇ ਆ ਸਪੈਸ਼ਲ ਬੰਦਿਆਂ ਦੇ ਜਾਂਦੇ ਖਾਦ ਪਾਉਣ। ਇਹ ਦੋ ਕੁ ਸਰਦਾਰ ਹੀ ਆ ਜਿਨ੍ਹਾਂ ਦੇ ਕੰਮ ਕਰਦੇ, ਹੋਰ ਨਹੀਂ ਇਹ ਕਿਸੇ ਦੇ ਕੰਮ ਕਰਦੇ। ਪੇ ਪੁੱਤ, ਇਹ ਪੇ ਪੁੱਤ ਮਾਂ ਵੀ ਇਹਨਾਂ ਦੀ। ਦੋ ਤਿੰਨ ਘਰ ਆ ਵੱਡੇ ਜਿਨ੍ਹਾਂ ਦੇ ਜਾਂਦੇ ਕੰਮ ਕਰਨ। ਸਾਡੇ ਵਰਗਾ ਕੋਈ ਕਹਿ ਦੇਵੇ, 11 ਸਾਲ ਹੋ ਗਏ ਸਾਨੂੰ ਕਹਿੰਦੇ ਨੂੰ ਕੰਮ, ਸਾਡੇ ਨਹੀਂ ਕਦੀ ਆਖੇ ਲੱਗੇ। ਤੇ ਚੱਲ ਰਿਹਾ ਖਾਦ ਦਾ ਕੰਮ ਉੱਧਰ। ਮੈਂ ਵੀ ਸਪਰੇਅ ਸਪਰੂ ਮਾਰ ਕੇ ਹਟਿਆ ਕੱਖ ਦੀ।
ਤੇ ਮਾਰਨੀ ਸੀ ਦੋ ਕੁ ਬੰਨਿਆਂ ਤੇ, ਤੇ ਜਾਨਵਰ ਸੀਗਾ ਬੜਾ ਤਕੜਾ ਉੱਤੇ ਫਨੀਅਰ, ਉਹ ਉਧਰਲੇ ਬੰਨੇ ਸਪਰੇਅ ਮਾਰਨੀ, ਫਿਰ ਮੈਂ ਰਹਿਣ ਹੀ ਦਿੱਤੀ। ਮੈਂ ਕਿਹਾ ਵੀ ਸੇਵਕਾ ਕੰਮ ਖਤਰੇ ਵਾਲਾ ਹੀ ਆ, ਫਿਰ ਰਹਿਣ ਹੀ ਦਿੰਦੇ, ਰਹਿਣ ਹੀ ਦਿੰਦੇ ਸਪਰੇਅ ਕਰਨ ਨੂੰ, ਫੇਰ ਕੇਸਲੇ ਕਰ ਲਾਂਗੇ। ਤੇ ਉਹ ਸਾਹਮਣੇ ਸੀਗਾ ਓਲਾਂ ਜਾਨਵਰ, ਉੱਥੋਂ ਲੈ ਕੇ ਕੰਧ ਦੇ ਨਾਲ ਨਾਲ ਇੱਕ ਕਰਨੀ ਸੀ ਸਪਰੇਅ, ਇੱਕ ਉਹ ਪਰਲੇ ਬੰਨੇ ਤੇ ਕਰਨੀ ਸੀ। ਤਿੰਨ ਕੁ ਦਿਨ ਹੋਏ ਕੀਤੀ ਨੂੰ, ਘਾਹ ਅੱਧਾ ਕੁ ਤਾਂ ਮਰ ਗਿਆ ਆ, ਉਹ ਇਦਾਂ ਇੱਕ ਵਾਰ ਹੋਰ ਕਰ ਦਿੰਦੇ, ਓਨੇ ਨਾਲ ਫਿਰ ਮਰ ਜਾਣਾ ਸੀ ਘਾਹ। ਤੇ ਖਾਦ ਪਾਉਣ ਵਾਲਾ ਵੀ ਨਹੀਂ ਆਇਆ ਅੱਜ, ਉਹ ਵੀ ਰਹਿ ਗਿਆ ਕੰਮ। ਜੂਗਾ ਸਵੇਰੇ ਠੀਕ ਆ, ਨਹੀਂ ਤੇ ਦੇਖਦੇ ਆ ਸਵੇਰੇ। ਚੱਲੀ ਜਾਂਦੇ ਆ ਕੰਮ। ਕਮਾਦ ਉਦਾਂ ਤਾਂ ਤੁਰਿਆ ਜਾਂਦਾ ਤਾਂ ਨੂੰ, ਹੁਣ ਬਰਸਾਤੇ ਪਿਆ, ਇਹ ਐਂਡ ਜੇ ਤੇ ਵਾਧਾ ਹੁੰਦਾ। ਇਹ ਜਿਹੜੀ ਵੈਰਾਈਟੀ ਆ, ਵਿੱਚੋਂ ਤਾਂ ਸਾਫ਼ ਆ, ਘਾਹ ਘੂਹ ਹੈ ਨਹੀਂ ਗਾ, ਐ ਪੱਧਰਾ ਆ ਘਾਹ ਖਣੋਂ ਤਾਂ। ਸਪਰੇਅ ਕਰ ਦਿੱਤੀ ਸੀ ਪਹਿਲਾਂ, ਦੋ ਕੀਤੀਆਂ ਤਾਂ ਨਹੀਂ ਮਰਿਆ ਘਾਹ, ਹੁਣ ਤਾਂ ਐਂ ਬਿਲਕੁਲ ਪੱਧਰਾ ਵਾਧੇ ਪਿਆ। ਮੈਂ ਕਿਹਾ ਚੱਲ ਇਹਨੂੰ ਯੂਰੀਆ ਪਾਉਣ ਥੋੜ੍ਹਾ ਜਿਹਾ ਹੁਣ ਤੇ, ਪਰ ਬੱਤੀ ਨੇ ਕੰਮ ਖਰਾਬ ਕਰਤਾ। ਜੇ ਬੱਤੀ ਹੁੰਦੀ ਤਾਂ ਫੇਰ ਹੁਣ ਤੱਕ ਖਾਦ ਮੈਂ ਬੋਰਾ ਰੱਖ ਦੇਣਾ ਸੀ ਵਿੱਚ। ਪਤਲਾ ਪਤਲਾ ਪਾਣੀ ਹੋਇਆ ਹੋਵੇ, ਫੇਰ ਬੋਰਾ ਪਾਇਆ ਹੋਵੇ ਤਾਂ ਫੇਰ ਚੱਲ ਜਾਂਦੀ ਗੱਡੀ। ਅੰਬ ਵੀ ਕੋਈ ਕੋਈ ਹੈਗਾ ਹੱਲੇ, ਉਹ ਕੋਈ ਕੋਈ ਲੱਗਾ ਆ ਉੱਤੇ ਹੱਲੇ, ਮੁੱਕ ਗਿਆ ਉਦਾਂ ਤਾਂ ਹੈਗੇ ਬਿਰਲੇ ਬਿਰਲੇ ਆ ਰਹਿੰਦੇ ਕੋਈ ਕੋਈ। ਜਿੱਦਾਂ ਆ, ਉਹ ਆ, ਉਹ ਉੱਤੇ ਹੈਗਾ, ਪਰੇ ਨੂੰ ਵੀ ਹੈਗੇ ਆ, ਥੋੜ੍ਹੇ ਜਿਹੇ ਹੀ ਆ ਐਵੇਂ ਬਿਰਲੇ ਬੁਰਲੇ। ਅੰਬ ਬਥੇਰੇ ਖਾਧੇ ਆ ਇੱਕ, ਪਰ ਖਰਾਬ ਵੀ ਬਹੁਤ ਹੋਏ ਅੰਬ, ਥੱਲੇ ਢੇਰਾਂ ਦੇ ਢੇਰ ਹੀ ਲੱਗੇ ਸੀਗੇ। ਤੇ ਇੰਨੀ ਕੁ ਵੀਡੀਓ ਆ, ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।